ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ 719 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਹ ਮਨ ਨੂੰ ਸਮਝਾਉਂਦੇ ਆ, ਕਹਿੰਦੇ ਮਨ ਸੰਤ ਜਨਾਂ ਨੂੰ ਮਿਲ, ਮਨ ਮਿਲ ਸੰਤ ਜਨਾ। ਗੁਰੂ ਰਾਮਦਾਸ ਜੀ ਮਹਾਰਾਜ ਉਪਦੇਸ਼ ਕਰਦੇ ਆ ਸੰਸਾਰ ਨੂੰ ਕਿ ਭਾਈ ਸੰਤ ਜਨਾਂ ਨੂੰ ਮਿਲ। ਮਨ ਮਿਲ ਸੰਤ ਜਨਾ ਜਸ ਗਾਇਓ। ਕਹਿੰਦੇ ਜਸ ਗਾਓ ਉਸ ਪਰਮੇਸ਼ਰ ਦਾ, ਲੇਕਿਨ ਸੰਤਾਂ ਨੂੰ ਮਿਲ ਕੇ। ਜਦੋਂ ਤੱਕ ਸੰਤਾਂ ਨੂੰ ਮਿਲਦੇ, ਪਾਠ ਪੂਜਾ ਕਰੀ ਕਿਸੇ ਲੇਖੇ 'ਚ ਨਹੀਂ ਪੈਂਦੀ। ਇਹ ਤਾਂ ਸੰਤਾਂ ਨੇ ਖਾਤਾ ਖੋਲ੍ਹਣਾ ਰੱਬ ਦੇ ਕੋਲ, ਸੰਤਾਂ ਨੇ ਰੱਬ ਤੋਂ ਨਾਮ ਦਵਾਉਣਾ, ਸੰਤਾਂ ਨੇ ਕਿਰਪਾ ਕਰਨੀ। ਮਨ ਮਿਲ ਸੰਤ ਜਨਾ ਜਸ ਗਾਇਓ। ਹਰ ਹਰ ਰਤਨ। ਕਹਿੰਦੇ ਜਿਹੜਾ ਹਰ ਹਰ ਹੈ ਨਾ, ਇਹ ਰਤਨ ਹੈ। ਹਰ ਹਰ ਰਤਨ ਰਤਨ ਹਰ ਨੀਕੋ। ਕਹਿੰਦੇ ਇਹ ਰਤਨ ਹੈ, ਬਹੁਤ ਵਧੀਆ ਹੈ, ਸੁੰਦਰ ਹੈ। ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਵਾਇਓ। ਕਹਿੰਦੇ ਇਹ ਫਿਰ ਗੁਰ ਹੈ ਨਾ ਜਿਹੜਾ ਸਤਿਗੁਰ ਤੋਂ ਦਵਾਉਂਦੇ ਆ, ਸੰਤ ਦਵਾਉਂਦੇ ਆ, ਸੰਤਾਂ ਤੋਂ ਬਿਨਾਂ ਨਹੀਂ ਲੱਭਦਾ। ਜਿਹੜਾ ਰਤਨ ਹੈ ਨਾ, ਜਿਹੜਾ ਹਰ ਹਰ ਹੈ, ਇਹ ਰਤਨ ਹੈ। ਇਹ ਸੰਤ ਦਵਾਉਂਦੇ ਹਨ ਸਤਿਗੁਰੂ ਕੋਲ।
ਸਤਿਗੁਰੂ ਸੰਤਾਂ ਤੋਂ ਬਿਨਾਂ ਨਹੀਂ ਦਿੰਦਾ, ਰੱਬ ਸੰਤਾਂ ਦੇ ਰਾਹੀਂ ਦਿੰਦਾ, ਸੰਤਾਂ ਦੀ ਵਡਿਆਈ ਕਰਾਉਂਦਾ। ਰੱਬ ਆਪਣੀ ਵਡਿਆਈ ਨਹੀਂ ਕਰਾਉਂਦਾ, ਆਪਣੇ ਭਗਤਾਂ ਦੀ ਕਰਾਉਂਦਾ। ਹਰ ਹਰ ਰਤਨ ਰਤਨ ਹਰਿ ਨੀਕੋ ਗੁਰ ਸਤਿਗੁਰ ਦਾਨ ਦਵਾਇਓ। ਕਹਿੰਦੇ ਦਾਨ ਦਵਾਉਂਦਾ, ਪੈਸੇ ਦੇ ਕੇ ਨਹੀਂ ਮਿਲਦਾ, ਦਾਨ ਦਵਾਉਂਦਾ। ਦਾਨ ਤਾਂ ਉਹ ਆ ਜਿਹੜਾ ਮੁਫਤ ਮਿਲਦਾ, ਕੋਈ ਰੁਪਈਏ ਪੈਸੇ ਦਾ ਹਿਸਾਬ ਕਿਤਾਬ ਨਹੀਂ। ਦਾਨ ਦੇ ਵੱਟੇ ਰੱਬ ਕੋਈ ਮਾਇਆ ਨਹੀਂ ਲੈਂਦਾ, ਕੋਈ ਭੇਟਾ ਨਹੀਂ ਲੈਂਦਾ ਇਹਦੇ ਵੱਟੇ ਦੇ ਵਿੱਚ, ਕਿਉਂ ਦਾਨ ਵਾਲੀ ਚੀਜ਼ ਤਾਂ ਮੁਫਤ ਤੇ ਮਿਲਦੀ, ਲੇਕਿਨ ਸੰਤ ਦਵਾਉਂਦੇ। ਲੋੜ ਸੰਤਾਂ ਨੂੰ ਮਿਲਣ ਦੀ ਹੈ, ਕੋਈ ਹੋਰ ਕਿਰਿਆ ਕਰਮ ਕਰਨ ਦੀ ਲੋੜ ਨਹੀਂ, ਕੋਈ ਧਨ ਦੌਲਤ ਦੇਣ ਦੀ ਲੋੜ ਨਹੀਂ। ਸੰਤ ਦਾਨ ਦਵਾ ਦਿੰਦੇ। ਗੁਰ ਸਤਿਗੁਰ ਦਾਨ ਦਵਾਇਓ। ਗੁਰ ਦਾ ਦਾਨ, ਸ਼ਬਦ ਦਾ ਦਾਨ ਸਤਿਗੁਰ ਤੋਂ ਦਵਾਇਆ। ਰਹੋ ਤਿਸ ਜਨ ਕੋ ਮਨ ਤਨ ਸਭ ਦੇਵੂ। ਕਹਿੰਦੇ ਉਸ ਜਨ ਨੂੰ ਮੈਂ ਆਪਣਾ ਮਨ ਤੇ ਤਨ ਸਾਰਾ ਕੁਛ ਦੇ ਦੂੰ। ਤਿਸ ਜਨ ਕੋ ਮਨ ਤਨ ਸਭ ਕੁਛ ਦੇਵੂ, ਜਿਨ ਹਰ ਹਰ ਨਾਮ ਸੁਣਾਇਓ। ਕਹਿੰਦੇ ਜਿਹਨੇ ਮੈਨੂੰ ਹਰ ਹਰ ਦਾ ਨਾਮ ਸੁਣਾਇਆ ਹੈ, ਜਿਹਨੇ ਮੈਨੂੰ ਹਰ ਹਰ ਦਾ ਨਾਮ ਦਵਾਇਆ ਸਤਿਗੁਰੂ ਕੋਲੋਂ, ਮੈਂ ਆਪਣਾ ਤਨ ਤੇ ਮਨ ਸਾਰਾ ਉਸ ਨੂੰ ਦੇ ਦੂੰ। ਜਨ ਭਗਤਾਂ ਨੂੰ, ਸੰਤਾਂ, ਸਾਧੂ ਨੂੰ ਆਪਣਾ ਤਨ ਤੇ ਮਨ ਦੇ ਦੂੰ, ਜਿਨ੍ਹਾਂ ਨੇ ਮੈਨੂੰ ਹਰ ਦਾ ਦਾਨ ਦਵਾਇਆ, ਸ਼ਬਦ ਦਵਾਇਆ। ਤਿਸ ਜਨ ਕੋ ਮਨ ਤਨ ਸਭ ਦੇਮੂ, ਜਿਨ ਹਰ ਹਰ ਨਾਮ ਸੁਣਾਇਓ। ਰੱਬ ਨੇ ਦੇ ਦਿੱਤਾ, ਸੰਤਾਂ ਨੇ ਅੱਗੇ ਫਿਰ ਪੜ੍ਹ ਕੇ ਸੁਣਾਤਾ, ਕਿ ਉਹ ਬੋਲ ਕੇ ਹੀ ਦਿੰਦੇ ਆ। ਇੱਕਣਾ ਭਗਤ ਰਾਮਾਨੰਦ ਨੇ ਭਗਤ ਕਬੀਰ ਨੂੰ ਬੋਲਤਾ, ਸੁਣਾਤਾ, ਰਾਮ ਕੇ ਰਾਮ ਕਹੋ, ਇੰਨੇ ਹੀ ਕੰਮ ਆ ਬਸ।
ਕਹਿਣੇ ਵਿੱਚ ਹੀ ਮਿਲ ਗਿਆ। ਭਗਤਾਂ ਦੀ ਰਸਨਾ ਤੇ ਬੋਲਣ ਨਾਲ ਪ੍ਰਾਪਤ ਹੋ ਗਿਆ। ਲੇਕਿਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਮੈਂ ਆਪਣਾ ਤਨ ਤੇ ਮਨ ਸਾਰਾ ਕੁਛ ਉਸ ਜਨ ਨੂੰ ਦੇ ਦੇਵਾਂ ਜਿਹਨੇ ਮੈਨੂੰ ਹਰ ਦਾ ਨਾਮ ਬੋਲ ਕੇ ਸੁਣਾਇਆ ਹੈ। ਤਿਸ ਜਨ ਕੋ ਮਨ ਤਨ ਸਭ ਦੇਮੂ, ਜਿਨ ਹਰ ਹਰ ਨਾਮ ਸੁਣਾਇਓ। ਤਨ ਮਾਇਆ ਸੰਪੈ ਤਿਸ ਦੇਮੂ, ਜਿਨ ਹਰ ਮੀਤ ਮਲਾਇਓ। ਕਹਿੰਦੇ ਸਾਰਾ ਧਨ ਤੇ ਸਾਰੀ ਮਾਇਆ ਜੋ ਕੁਛ ਮੇਰੇ ਕੋਲ ਹੈ ਸਾਰਾ ਮੈਂ ਉਸ ਨੂੰ ਦੇ ਦੇਵਾਂ ਜਿਹਨੇ ਮੈਨੂੰ ਮੀਤ ਨੂੰ ਮਿਲਾਇਆ, ਰੱਬ ਨੂੰ ਮਿਲਾਇਆ। ਰੱਬ ਨੂੰ ਕਿਸ ਨੇ ਮਿਲਾਇਆ? ਸੰਤਾਂ ਨੇ ਮਿਲਾਇਆ, ਸਾਧੂਆਂ ਨੇ ਮਿਲਾਇਆ। ਦੁਨੀਆ ਭੁਲੇਖੇ ਦੇ ਵਿੱਚ ਹੈ ਕਿ ਆਪਾਂ ਚੱਲੀਏ ਤੀਰਥ ਯਾਤਰਾ ਨੂੰ, ਰੱਬ ਨੂੰ ਮਿਲੀਏ ਜਾ ਕੇ। ਲੇਕਿਨ ਬਾਣੀ ਉਪਦੇਸ਼ ਕਰਦੀ ਹੈ ਕਿ ਭਾਈ ਸੰਤ ਮਿਲਾਉਣਗੇ, ਸੰਤਾਂ ਨੂੰ ਮਿਲ ਜਾ। ਤਨ ਮਾਇਆ ਸੰਪੇ ਤਿਸ ਦੇਮੂ, ਜਿਨ ਹਰ ਮੀਤ ਮਿਲਾਇਓ। ਜਿਹਨੇ ਹਰ ਨੂੰ ਮਿਲਾਇਆ, ਮੇਰੇ ਮਿੱਤਰ ਨੂੰ ਮਿਲਾ ਦਿੱਤਾ, ਮੇਰੇ ਸੱਜਣ ਨੂੰ ਮਿਲਾ ਦਿੱਤਾ। ਇਹੀ ਭੁਲੇਖਾ ਹੈ ਸੰਸਾਰ ਦੇ ਵਿੱਚ। ਹਰ ਮਨੁੱਖ ਸਿੱਧਾ ਰੱਬ ਨੂੰ ਮਿਲਣਾ ਚਾਹੁੰਦਾ ਹੈ, ਲੇਕਿਨ ਇਧਰ ਉਪਦੇਸ਼ ਹੈ ਗੁਰੂ ਦਾ, ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈ। ਕਹਿੰਦੇ ਭਾਈ ਸੰਤ ਮਿਲਾਉਣਗੇ, ਭਗਤ ਮਿਲਾਉਣਗੇ ਤੈਨੂੰ ਰੱਬ ਨੂੰ। ਖਿਨ ਕਿੰਚਿਤ ਕਿਰਪਾ ਕਰੀ ਜਗਦੀਸ਼ਰ। ਕਹਿੰਦੇ ਇੱਕ ਖਿਨ ਦੇ ਪਿੱਛੇ ਫਿਰ ਕਿਰਪਾ ਕਰ ਦਿੱਤੀ। ਤਬ ਹਰ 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 ਜਸ ਧਿਆਇਓ। ਕਹਿੰਦੇ ਫਿਰ ਹਰ ਹਰ ਦੇ ਜਸ ਨੂੰ ਧਿਆਉਣ ਲੱਗ ਗਿਆ। ਜਨ ਨਾਨਕ ਕੋ ਹਰ ਭੇਟੇ ਸੁਆਮੀ। ਕਹਿੰਦੇ ਜਨ ਨੇ ਫਿਰ ਰੱਬ ਦੇ ਨਾਲ ਮੇਲ ਕਰਾ ਦਿੱਤਾ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਕਹਿੰਦੇ ਜਿੰਨਾ ਦੁੱਖ ਸੀ ਪਰ ਹਉਮੈ ਦਾ ਰੋਗ ਸੀ ਗਵਾ ਦਿੱਤਾ। ਮਿਲਣ ਦੀ ਪਛਾਣ ਵੀ ਦੱਸ ਦਿੱਤੀ ਕਿ ਐਵੇਂ ਭੁਲੇਖੇ ਵਿੱਚ ਨਾ ਫਿਰੀ ਜਾਏ ਕਿ ਮੈਨੂੰ ਮਿਲ ਗਿਆ।
ਭੁਲੇਖਾ ਇੱਕ ਵਹਿਮ, ਇੱਕ ਭਰਮ ਬਹੁਤ ਵੱਡੀ ਚੀਜ਼ ਹੈ, ਜਿਹੜੀ ਸਭ ਤੋਂ ਵੱਧ ਰੁਕਾਵਟ ਪਾਉਂਦੀ ਹੈ ਰੱਬ ਨੂੰ ਮਿਲਣ ਦੇ ਵਿੱਚ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਜਦੋਂ ਫਿਰ ਹਰ ਮਿਲੇ, ਰੱਬ ਮਿਲਿਆ, ਦੁੱਖ ਹਉਮੈ ਰੋਗ ਗਵਾਇਓ। ਕਹਿੰਦੇ ਦੁੱਖ ਗਵਾ ਦਿੱਤੇ, ਹਉਮੈ ਦਾ ਰੋਗ ਗਵਾ ਦਿੱਤਾ। ਹਰ ਜਨ ਰਾਮ ਨਾਮ ਗੁਣ ਗਾਵੈ। ਕਹਿੰਦੇ ਹਰ ਦਾ ਜਨ ਹੈ ਜਿਹੜਾ ਰਾਮ ਨਾਮ ਦੇ ਗੁਣ ਗਾਉਂਦਾ। ਜੇ ਕੋ ਨਿੰਦ ਕਰੇ ਹਰ ਜਨ ਕੀ, ਕਹਿੰਦਾ ਜੇ ਕੋਈ ਨਿੰਦਾ ਕਰੇ ਹਰ ਜਨ ਦੀ, ਹਰ ਜਨ ਦੀ ਤਾਂ ਸਾਰੀ ਦੁਨੀਆ ਹੀ ਨਿੰਦਿਆ ਕਰਦੀ ਹੈ। ਉਸ ਟੋਲੀ 'ਚ ਜਾ ਰਲਦਾ ਜਿਹੜੀ ਸੰਤਾਂ ਦੀ ਦੁਸ਼ਮਣ ਹੈ। ਜਿਹੜੀ ਟੋਲੀ ਸੰਤਾਂ ਨੂੰ ਤੰਗ ਕਰਦੀ ਹੈ, ਉਸ ਟੋਲੀ ਦਾ ਮੈਂਬਰ ਬਣਦਾ, ਉਸ ਟੋਲੀ ਦੇ ਵਿੱਚ ਜਾ ਜਾ ਕੇ ਬਹਿੰਦਾ। ਲੇਕਿਨ ਇੱਧਰ ਵਰ ਦੇ ਦਿੱਤਾ। ਜੇ ਕੋ ਨਿੰਦ ਕਰੇ ਹਰ ਜਨ ਕੀ, ਕਹਿੰਦਾ ਜੇ ਕੋਈ ਨਿੰਦਿਆ ਕਰੇ ਹਰ ਜਨ ਦੀ, ਆਪਣਾ ਗੁਣ ਨਾ ਗਵਾਵੈ। ਕਹਿੰਦੇ ਉਹ ਆਪਣੇ ਗੁਣ ਨੂੰ ਗਵਾਵੇ ਨਾ, ਉਹ ਸਿਮਰਨ ਕਰੀ ਜਾਵੇ, ਉਹ ਸੇਵਾ ਕਰੀ ਜਾਵੇ। ਰਹੋ ਜੋ ਕੁਛ ਕਰੇ ਸੋ ਆਪੇ ਸੁਆਮੀ। ਕਹਿੰਦਾ ਜੋ ਕੁਛ ਕਰਨੇ ਵਾਲਾ ਸੁਆਮੀ ਆਪੇ ਕਰਦਾ। ਹਰ ਆਪੇ ਕਾਰ ਕਮਾਵੈ। ਕਹਿੰਦੇ ਹਰ ਆਪੇ ਸਾਰੀ ਕਾਰ ਕਰਦਾ, ਆਪੇ ਕੰਮ ਕਰਦਾ। ਹਰ ਆਪੇ ਹੀ ਮਤ ਦੇਵੇ ਸੁਆਮੀ। ਕਹਿੰਦੇ ਸੁਆਮੀ ਹਰ ਆਪੇ ਮਤ ਦੇਣੇ ਵਾਲਾ। ਹਰ ਆਪੇ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੈ। ਹਰ ਆਪੇ ਬੁਲਾਉਂਦਾ। ਹਰ ਆਪੇ ਪੰਜ ਤੱਤ ਵਿਸਥਾਰਾ। ਕਹਿੰਦੇ ਆਪੇ ਪੰਜ ਤੱਤਾਂ ਦੇ ਨਾਲ ਵਿਸਥਾਰਾ ਕੀਤਾ। ਵਿੱਚ ਧਾਤ ਪੰਜ ਆਪ ਪਾਵੇ। ਕਹਿੰਦੇ ਪੰਜ ਧਾਤੂ ਦਾ ਪੁਤਲਾ ਆਪ ਬਣਾਉਂਦਾ। ਜਨ ਨਾਨਕ ਸਤਿਗੁਰ ਮੇਲੇ ਆਪੇ। ਕਹਿੰਦੇ ਸਤਿਗੁਰ ਫਿਰ ਮਿਲਾ ਦਿੰਦਾ। ਹਰ ਆਪੇ ਝਗੜ ਚੁਕਾਵੈ। ਕਹਿੰਦਾ ਆਪੇ ਫਿਰ ਝਗੜਾ ਚੁਕਾ ਖਤਮ ਹੋ ਜਾਂਦਾ। ਕਿਹੜਾ ਝਗੜਾ? ਜੰਮਣ ਤੇ ਮਰਨ ਦਾ। ਨਾ ਮੁੜ ਕੇ ਜੰਮਦਾ, ਨਾ ਮੁੜ ਕੇ ਮਰਦਾ। ਜਪ ਮਨ ਰਾਮ ਨਾਮ ਨਿਸਤਾਰਾ। ਕਹਿੰਦਾ ਮੇਰੇ ਮਨਾ ਰਾਮ ਦਾ ਜਪ ਕਰ ਲਾ, ਇਹਦੇ ਨਾਲ ਤਰਨਾ।
ਕੋਟ ਕਟੰਟਰ ਕੇ ਪਾਪ ਸਭ ਖੋਵੈ। ਕਰੋੜਾਂ ਹੀ ਪਾਪ ਖਤਮ ਹੋ ਗਏ। ਕੋਟ ਕਟੰਟਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਕਹਿੰਦੇ ਹਰ ਹੈ ਜਿਹੜਾ, ਇਹ ਭਵਜਲ ਨੂੰ ਪਾਰ ਕੱਢ ਦਿੰਦਾ। ਕਰੋੜਾਂ ਹੀ ਪਾਪ ਖਤਮ ਹੋ ਜਾਂਦੇ ਆ। ਰਹੋ। ਕਾਇਆ ਨਗਰ ਬਸਤ ਹਰ ਸੁਆਮੀ। ਕਹਿੰਦੇ ਇਸ ਕਾਇਆ ਦਾ ਨਗਰ ਹੈ ਨਾ ਜਿਹੜਾ, ਤੇਰੀ ਪਿੰਡਾ ਹੈ, ਤੇਰੀ ਦੇਹ ਆ, ਇਹਦੇ ਵਿੱਚ ਸੁਆਮੀ ਵਸਦਾ, ਰੱਬ ਵਸਦਾ। ਕਾਇਆ ਨਗਰ ਬਸਤ ਹਰ ਸੁਆਮੀ। ਤੇ ਜਦੋਂ ਇਹ ਨਿਬੇੜਾ ਹੋ ਚੁੱਕਿਆ ਹੈ, ਬਾਣੀ ਨੇ ਕਰ ਦਿੱਤਾ ਹੈ ਕਿ ਇਸ ਕਾਇਆ ਵਿੱਚ, ਇਸ ਦੇਹ ਦੇ ਵਿੱਚ ਰੱਬ ਵਸਦਾ। ਆਪਾਂ ਫਿਰ ਕਿੱਧਰ ਨੂੰ ਚੱਲੇ ਹਾਂ? ਆਪਾਂ ਕਿਹੜੀ ਯਾਤਰਾ ਨੂੰ ਜਾ ਰਹੇ ਹਾਂ? ਆਪਾਂ ਇੱਕ ਮੇਲਾ ਦੇਖਣ ਜਾ ਰਹੇ ਹਾਂ। ਉੱਥੇ ਬੜੀ ਦੁਨੀਆ ਹੈ, ਬੜੇ ਰੰਗ ਤਮਾਸ਼ੇ ਆ ਮੇਲੇ ਦੇ ਵਿੱਚ, ਬਹੁਤ ਵਧੀਆ ਖਾਣ ਪੀਣ ਨੂੰ ਮਿਲਦਾ। ਲੇਕਿਨ ਇਹ ਭੁਲੇਖਾ ਬਾਬੇ ਨਾਨਕ ਨੇ ਦੂਰ ਕਰ ਦਿੱਤਾ ਹੈ ਕਿ ਤੇਰੀ ਕਾਇਆ ਦੇ ਵਿੱਚ, ਤੇਰੇ ਦੇਹ ਦੇ ਵਿੱਚ, ਤੇਰੇ ਮਨ ਦੇ ਵਿੱਚ ਰੱਬ ਵਸਦਾ। ਫਿਰ ਵੀ ਸ਼ੰਕਾ ਸਾਡੀ ਉਤਰੀ ਨਹੀਂ। ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਕਹਿੰਦੇ ਹਰ ਹੈ ਜਿਹੜਾ ਨਿਰਭਉ ਹੈ, ਨਿਰੰਕਾਰ, ਨਿਰਵੈਰ ਹੈ, ਉਹ ਸਾਡੇ ਦੇਹ ਦੇ ਵਿੱਚ, ਸਰੀਰ ਦੇ ਵਿੱਚ ਵਸਦਾ। ਹਰ ਨਿਕਟ ਬਸਤ ਕੁਛ ਨਦਰ ਨਾ ਆਵੈ। ਕਹਿੰਦੇ ਹਰ ਸਾਡੇ ਨੇੜੇ ਵਸਦਾ, ਲੇਕਿਨ ਦਿਖਦਾ ਨਹੀਂ। ਹਰ ਨਿਕਟ ਬਸਤ ਕੁਛ ਨਦਰ ਨਾ ਆਵੈ। ਕਹਿੰਦੇ ਕੁਛ ਦਿਖਦਾ ਨਹੀਂ ਪਰ ਨੇੜੇ ਵਸਦਾ, ਅੰਦਰ ਵਸਦਾ। ਹਰ ਨਿਕਟ ਬਸਤ ਕੁਛ ਨਦਰ ਨਾ ਆਵੈ। ਹਰ ਲਾਧਾ। ਕਹਿੰਦੇ ਹਰ ਲੱਭਿਆ ਕਦੋਂ ਹੈ? ਗੁਰ ਵਿਚਾਰਾ। ਕਹਿੰਦੇ ਸ਼ਬਦ ਦੀ ਵਿਚਾਰ ਦੇ ਨਾਲ ਲੱਭਿਆ। ਜਦੋਂ ਸ਼ਬਦ ਦੀ ਵਿਚਾਰ ਕੀਤੀ ਹੈ, ਸ਼ਬਦ ਦੀ ਵਿਚਾਰ ਵਿੱਚੋਂ ਰੱਬ ਲੱਭ ਗਿਆ। ਕਰਨੀ ਤਾਂ ਸ਼ਬਦ ਦੀ ਵਿਚਾਰ ਸੀ, ਲੇਕਿਨ ਭੱਜ ਗਿਆ ਤੀਰਥ ਯਾਤਰਾ ਨੂੰ। ਬੜਾ ਪੁੰਨ ਦਾਨ ਵੀ ਕਰਦਾ ਹੈ, ਖਰਚਾ ਵੀ ਲੋਕਾਂ ਦਾ ਆਪ ਕਰ ਦਿੰਦੇ, ਕਹਿੰਦਾ ਬੱਸ ਦਾ ਕਿਰਾਇਆ ਮੈਂ ਇਕੱਲਾ ਹੀ ਦਊਂ, ਲੋਕ ਜਾਣੇ ਵਾਲੇ ਬਣਨ। ਕਿੱਥੇ ਨੂੰ ਲੈ ਕੇ ਚੱਲਿਆ? ਰੱਬ ਕੋਲ ਨੂੰ। ਇੱਧਰ ਬਾਣੀ ਦੱਸਦੀ ਹੈ ਕਿ ਸ਼ਬਦ ਵਿੱਚੋਂ ਪ੍ਰਗਟ ਹੋਣਾ। ਲੋਕ ਤਾਂ ਭਜਾ ਭਜਾ ਕੇ ਮਾਰਤੇ। ਗੱਲ ਕਿੰਨੀ ਕੁ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਕਿਸੇ ਨਾਲ ਧੋਖਾ ਫਰੇਬ ਨਹੀਂ ਕਰਦੇ, ਕਿਸੇ ਨੂੰ ਲਾਰਾ ਨਹੀਂ ਲਾਉਂਦੇ। ਸਪਸ਼ਟ ਉਪਦੇਸ਼ ਕਰ ਦਿੱਤਾ ਕਿ ਸ਼ਬਦ ਦੀ ਵਿਚਾਰ ਦੇ ਵਿੱਚੋਂ ਰੱਬ ਨੇ ਪ੍ਰਗਟ ਹੋਣਾ। ਅੱਗ ਹੈ ਲੱਕੜ ਦੇ ਵਿੱਚ, ਅੱਗ ਹੈ ਤੇਲ ਦੇ ਵਿੱਚ, ਲੇਕਿਨ ਅੱਗ ਕਦੋਂ ਦਿਖਦੀ ਹੈ? ਜਦੋਂ ਅੱਗ ਨੂੰ ਤੀਲੀ ਲਾ ਦਿੰਦੇ ਆ, ਫਿਰ ਬਲ ਜਾਂਦੀ ਹੈ, ਫਿਰ ਅੱਗ ਦਿਖਦੀ ਹੈ ਉਹਦੇ ਵਿੱਚੋਂ। ਐਕਣਾ ਲੱਕੜ ਨੂੰ ਪੁੱਠੀ ਸਿੱਧੀ ਕਰੀ ਜਾਈਏ ਕਿ ਅੱਗ ਸਾਨੂੰ ਲੱਭ ਜਾਵੇ, ਅੱਗ ਇਸ ਤਰ੍ਹਾਂ ਨਹੀਂ ਲੱਭਦੀ। ਰੱਬ ਕਦੋਂ ਲੱਭਦਾ? ਗੁਰ ਵਿਚਾਰ, ਸ਼ਬਦ ਦੀ ਵਿਚਾਰ ਦੇ ਨਾਲ। ਹਰ ਲਾਧਾ, ਕਹਿੰਦੇ ਹਰ ਲੱਭ ਗਿਆ। ਗੁਰੂ ਰਾਮਦਾਸ ਜੀ ਨੂੰ ਤਾਂ ਲੱਭ ਗਿਆ ਰੱਬ। ਕਹਿੰਦੇ ਭਾਈ ਮੈਂ ਲੱਭਿਆ। ਹਰ ਲਾਧਾ ਗੁਰ ਵਿਚਾਰਾ, ਕਹਿੰਦੇ ਸ਼ਬਦ ਦੀ ਵਿਚਾਰ ਦੇ ਨਾਲ ਲੱਭਿਆ। ਇਹ ਚੀਜ਼ ਅਸੀਂ ਖਤਮ ਕਰਨੀ ਚਾਹੁੰਦੇ ਹਾਂ। ਹਰ ਆਪੇ ਸਾਹ ਸਰਾਫ, ਕਹਿੰਦਾ ਹਰ ਆਪੇ ਸਰਾਫ ਹੈ। ਰਤਨ ਹੀਰਾ, ਆਪੇ ਰਤਨ ਹੈ, ਆਪੇ ਹੀਰਾ ਹੈ। ਹਰ ਆਪੇ ਕੀਆ ਪਸਾਰਾ, ਕਹਿੰਦੇ ਸਾਰਾ ਪਸਾਰਾ ਵੀ ਆਪੇ ਕਰਿਆ। ਨਾਨਕ ਜਿਸ ਕਿਰਪਾ ਕਰੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਅੱਗੇ ਬਚਨ ਕਰਦੇ ਆ, ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਬਿਹਾਜੈ। ਕਹਿੰਦੇ ਉਹ ਹਰ ਦੇ ਨਾਮ ਨੂੰ ਇਕੱਠਾ ਕਰ ਲੈਂਦਾ। ਹਰ ਨਾਮ ਬਿਹਾਜੇ ਸੋ ਸਾਹਾ ਸੱਚਾ ਬਣਜਾਰਾ। ਕਹਿੰਦੇ ਉਹ ਸੱਚਾ ਸ਼ਾਹ ਬਣ ਜਾਂਦਾ, ਸੱਚਾ ਬਣਜਾਰਾ ਬਣ ਜਾਂਦਾ ਜਿਹੜਾ ਨਾਮ ਨੂੰ ਇਕੱਠਾ ਕਰਦਾ।
ਜਿਹੜਾ ਮਾਇਆ ਨੂੰ ਇਕੱਠੀ ਕਰਦਾ ਉਹ ਫਿਰ ਨਰਕਾਂ ਨੂੰ ਚਲਿਆ ਜਾਂਦਾ। ਜਿਹੜਾ ਨਾਮ ਨੂੰ ਇਕੱਠਾ ਕਰਦਾ, ਬਾਣੀ ਨੂੰ ਇਕੱਠਾ ਕਰਦਾ, ਉਹ ਸੱਚਾ ਸ਼ਾਹ ਬਣ ਜਾਂਦਾ, ਉਹ ਸੱਚਾ ਬਣਜਾਰਾ ਬਣ ਜਾਂਦਾ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਬਿਹਾਜੇ, ਸੋ ਸਾਹ ਸੱਚਾ ਬਣਜਾਰਾ। ਜਪ ਮਨ ਹਰ ਨਿਰੰਜਣ ਨਿਰੰਕਾਰਾ। ਸਦਾ ਸਦਾ ਹਰ ਧਿਆਈਏ ਸੁਖ ਦਾਤਾ, ਜਾਂ ਕਾ ਅੰਤ ਨ ਪਾਰਾਵਾਰਾ। ਕਹਿੰਦੇ ਸਦਾ ਸਦੀ ਉਹਦਾ ਸਿਮਰਨ ਕਰ ਰਹੋ। ਅਗਨ ਕੁੰਟ ਮੈਂ ਉਰਦ ਲਿਵ ਲਾਗਾ। ਕਹਿੰਦੇ ਅੱਗ ਦੇ ਵਿੱਚ ਸੀ ਜਦੋਂ, ਕੁੰਟ ਦੇ ਵਿੱਚ, ਨਰਕ ਦੇ ਵਿੱਚ, ਗਰਭ ਦੇ ਵਿੱਚ ਸੀ, ਲਿਵ ਲੱਗੀ ਸੀ ਰੱਬ ਦੇ ਨਾਲ। ਸੋ ਐਸਾ ਹਰ ਸੇਵੋ ਮੇਰੇ ਮਨ। ਕਹਿੰਦੇ ਮੇਰੇ ਮਨਾ ਇਹੋ ਜਿਹੇ ਸੰਤ ਦੀ ਹਰ ਦੀ ਸੇਵਾ ਕਰ। ਅੰਤ ਛਡਾਵਣ ਹਾਰਾ, ਜਿਹੜਾ ਜਿਹੜਾ ਅੰਤ ਨੂੰ ਛੁਡਾਉਣੇ ਵਾਲਾ ਹੈ। ਜਾਂ ਕੇ ਹਿਰਦੇ ਵਸਿਆ ਮੇਰਾ ਹਰ ਹਰ। ਕਹਿੰਦੇ ਜਿਹਦੇ ਹਿਰਦੇ 'ਚ ਹਰ ਹਰ ਵਸ ਗਿਆ, ਰੱਬ ਵਸ ਗਿਆ, ਤਿਸ ਜਨ ਕੋ ਕਰੋ ਨਮਸਕਾਰਾ। ਕਹਿੰਦਾ ਉਸ ਜਨ ਨੂੰ ਨਮਸਕਾਰ ਕਰੋ ਜਿਹਦੇ ਹਿਰਦੇ ਦੇ ਵਿੱਚ ਹਰ ਹਰ ਵਸ ਗਿਆ। ਹਰ ਕਿਰਪਾ ਤੇ ਪਾਈਏ ਹਰ ਜਪ। ਕਹਿੰਦੇ ਹਰ ਕਿਰਪਾ ਕਰੇ ਫਿਰ ਹਰ ਜਪ ਪ੍ਰਾਪਤ ਹੋਏ। ਨਾਨਕ ਨਾਮ ਆਧਾਰਾ। ਨਾਨਕ ਬਚਨ ਕਰਦੇ ਨੇ, ਕਹਿੰਦੇ ਨਾਮ ਦੇ ਨਾਲ ਆਧਾਰ ਹੈ। ਜਪ ਮਨ ਹਰ ਹਰ ਨਾਮ ਨਿਤ ਧਿਆਏ। ਸਤਿ ਸਿੰਘ ਪਾਤਸ਼ਾਹ ਨੇ ਹੁਣ ਨਿੱਤ ਵਾਲੀ ਗੱਲ ਕਰਦੇ, ਕਹਿੰਦਾ ਨਿੱਤ ਧਿਆਉਣਾ ਹਰ ਹਰ ਦੇ ਨਾਮ ਨੂੰ। ਜੋ ਇੱਛੇ ਸੋਈ ਫਲ ਪਾਵੈ। ਕਹਿੰਦੇ ਜੋ ਤੇਰੀ ਮਨ ਦੀ ਇੱਛਾ ਹੈ ਤੈਨੂੰ ਉਸੇ ਫਲ ਦੀ ਪ੍ਰਾਪਤੀ। ਜੋ ਇੱਛੇ ਸੋਈ ਫਲ ਪਾਵੈ, ਫਿਰ ਦੁੱਖ ਨਾ ਲਾਗੇ ਆਏ। ਕਹਿੰਦੇ ਫਿਰ ਦੁੱਖ ਨਹੀਂ ਤੇਰੇ ਲੱਗੇ ਲਵੇ ਆਉਣਗੇ। ਸੋ ਜਪ ਸੋ ਤਪ। ਕਹਿੰਦਾ ਉਹਦਾ ਜਪ ਤੇ ਉਹਦਾ ਤਪ। ਸਾ ਵਰਤ ਪੂਜਾ ਜਿਤ ਹਰ ਸਿਉ ਪ੍ਰੀਤ ਲਗਾਈ। ਕਹਿੰਦੇ ਜਿਹਨੇ ਹਰ ਨਾਲ ਪ੍ਰੀਤ ਲਾਤੀ, ਇਹੀ ਜਪ ਹੈ, ਇਹੀ ਤਪ ਹੈ, ਇਹੀ ਪੂਜਾ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ। ਕਹਿੰਦੇ ਰੱਬ ਦੀ ਪ੍ਰੀਤ ਤੋਂ ਬਿਨਾਂ ਹੋਰ ਸਾਰੀ ਪ੍ਰੀਤ ਝੂਠੀ ਹੈ। ਇੱਕ ਖਿੰਨ ਮੈਂ ਬਿਸਰ ਸਭ ਜਾਏ। ਕਹਿੰਦੇ ਇੱਕ ਖਿੰਨ ਦੇ ਚ ਸਾਰੀ ਬਿਸਰ ਜਾਂਦੀ ਹੈ। ਤੂੰ ਬੇਅੰਤ ਸਰਬ ਕਲਾ ਪੂਰਾ। ਤੂੰ ਬਹੁਤ ਬੇਅੰਤ ਹੈ, ਸਾਰੀ ਕਲਾ 'ਚ ਪੂਰਾ। ਕੁਛ ਕੀਮਤ ਕਹੀ ਨਾ ਜਾਏ। ਕਹਿੰਦੇ ਤੇਰੀ ਕੋਈ ਕੀਮਤ ਨਹੀਂ ਕਹੀ ਜਾ ਸਕਦੀ ਕਿ ਰੱਬ ਕਿੰਨੇ ਪੈਸਿਆਂ 'ਚ ਮਿਲਦਾ, ਕਿੰਨੇ ਧਨ ਦੌਲਤ 'ਚ ਮਿਲਦਾ ਰੱਬ। ਨਾਨਕ ਸਰਨ ਤੁਮਾਰੀ ਹਰ ਜੀਓ।
ਜਿਉ ਭਾਵੇ ਤਿਵੇਂ ਛਡਾਏ। ਕਹਿੰਦੇ ਤੁਹਾਡੀ ਸ਼ਰਨ ਦੇ ਵਿੱਚ ਤੁਹਾਨੂੰ ਜਿਸ ਤਰ੍ਹਾਂ ਭਾਉਂਦਾ ਉਸ ਤਰ੍ਹਾਂ ਛਡਾਓ। ਨਾਨਕ ਸਰਨ ਤੁਮਾਰੀ ਹਰਿ ਜੀਓ, ਜਿਉ ਭਾਵੈ ਤਿਵੇਂ ਛਡਾਏ। ਕਹਿੰਦੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਛਡਾ ਦਿਓ, ਤੁਹਾਡੀ ਸ਼ਰਨ ਦੇ ਵਿੱਚ। ਜਦੋਂ ਇਹ ਬੇਨਤੀ ਕੀਤੀ, ਫਿਰ ਰੱਬ ਬੋਲਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰਿ ਜਸ ਗਾਇਓ। ਜਦੋਂ ਰੱਬ ਨੂੰ ਬੇਨਤੀ ਕਰ ਦਿੱਤੀ ਕਿ ਤੁਹਾਡੀ ਸ਼ਰਨ ਵਿੱਚ ਆ, ਤੁਸੀਂ ਜਿਸ ਤਰ੍ਹਾਂ ਮਰਜ਼ੀ ਛਡਾ ਦਿਓ, ਫਿਰ ਰੱਬ ਨੇ ਹੁਕਮ ਕਰ ਦਿੱਤਾ, ਸੰਤ ਜਨਾ ਮਿਲ ਹਰਿ ਜਸ ਗਾਇਓ। ਕਹਿੰਦੇ ਭਾਈ ਸੰਤ ਜਨ ਨੂੰ ਮਿਲ ਕੇ ਹਰ ਦੇ ਜਸ ਨੂੰ ਗਾ। ਕੋਟ ਜਨਮ ਕੇ ਦੂਖ ਗਵਾਇਓ। ਕਹਿੰਦੇ ਕਰੋੜਾਂ ਹੀ ਜਨਮਾਂ ਦੇ ਤੇਰੇ ਦੁੱਖ, ਕਰੋੜਾਂ ਹੀ ਦੁੱਖ ਤੇਰੇ ਖਤਮ ਹੋ ਜਾਣਗੇ। ਇਕੱਲੇ ਦੇ ਪਾਠ ਕਰਨ ਨਾਲ ਨਹੀਂ ਗੱਲ ਬਣਨੀ। ਕਦੋਂ ਬਣਨੀ ਹੈ? ਜਦੋਂ ਸੰਤਾਂ ਨਾਲ ਮਿਲ ਕੇ ਗਾਇਆ। ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ। ਕਹਿੰਦੇ ਜੋ ਫਿਰ ਤੁਸੀਂ ਚਾਹੁੰਦਾ, ਤੁਹਾਡਾ ਮਨ ਜੋ ਕੁਛ ਚਾਹੁੰਦਾ ਉਹ ਕੁਛ ਮਿਲ ਜੂ, ਲੇਕਿਨ ਪਹਿਲਾਂ ਗੱਲ ਮੰਨਣੀ ਪੈਣੀ ਹੈ। ਸੰਤਾਂ ਨਾਲ ਮਿਲ ਕੇ ਹਰਿ ਜਸ ਗਾਉਣਾ ਪੈਣਾ। ਲੇਕਿਨ ਇਕੱਲਾ ਹੀ ਆਪਣੇ ਹੰਕਾਰ ਦੇ 'ਚ ਫਿਰਦਾ ਕਿ ਸਾਰੀ ਦੁਨੀਆ ਮੇਰੇ ਨਾਲ ਹੈ, ਸਾਰੇ ਲੋਕ ਤਾਂ ਮੇਰੇ ਨਾਲ ਹੈ। ਲੋਕ ਤੇਰੇ ਨਾਲ ਹੋਣਗੇ ਪਰ ਸੰਤ ਤੇਰੇ ਨਾਲ ਨਹੀਂ ਹਨ। ਇਹ ਦੁਨੀਆ ਦਾ ਇਕੱਠ ਇਹ ਤੈਨੂੰ ਨਰਕਾਂ ਨੂੰ ਲੈ ਕੇ ਜਾਊਗਾ, ਸੰਤ ਤੈਨੂੰ ਬੈਕੁੰਠ ਨੂੰ ਲੈ ਕੇ ਜਾਣਗੇ। ਸੰਤ ਨਹੀਂ ਹਨ ਤੇਰੇ ਨਾਲ। ਇਹ ਦੁਨੀਆ ਤੇ ਹੰਕਾਰ ਕਰਦਾ ਹੈ ਕਿ ਦੁਨੀਆ ਮੇਰੇ ਨਾਲ ਹੈ, ਲੋਕ ਮੇਰੇ ਨਾਲ ਹੈ, ਮੌਕੇ ਦਾ ਰਾਜਾ ਮੇਰੇ ਨਾਲ ਹੈ। ਜਦੋਂ ਸੰਤਾਂ ਨਾਲ ਮਿਲ ਕੇ ਹਰਿ ਜਸ ਗਾਇਆ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਕਹਿੰਦੇ ਕਿਰਪਾ ਕਰਕੇ ਸੰਤ ਫਿਰ ਰੱਬ ਤੋਂ ਨਾਮ ਦਵਾ ਦੇਣਗੇ। ਨਾਮ ਸੰਤਾਂ ਨੇ ਦਵਾਉਣਾ ਹੈ। ਲੇਕਿਨ ਬੰਦਾ ਇਕੱਲਾ ਹੀ ਲੈਣ ਨੂੰ ਫਿਰਦਾ ਹੈ।
ਇਹ ਗੱਦੀ ਬਾਬੇ ਨਾਨਕ ਦੀ ਰੱਬ ਦੀ ਗੱਦੀ ਹੈ, ਇਹਦੇ ਪਰ ਸੰਤ ਬਿਠਾਲਦੇ ਆ। ਲੇਕਿਨ ਮੇਰੇ ਵਰਗਾ ਮੂਰਖ ਆਪ ਛਾਲ ਮਾਰ ਕੇ ਬਹਿ ਜਾਂਦਾ, ਦੂਸਰਿਆਂ ਨੂੰ ਕਹਿੰਦਾ ਤੁਸੀਂ ਵੀ ਚੜ੍ਹ ਜਾਓ ਇਸ ਬੇੜੇ ਤੇ। ਪਹਿਲਾਂ ਤਾਂ ਤੈਨੂੰ ਆਪ ਨਹੀਂ ਪਤਾ ਕਿ ਤੈਨੂੰ ਬਿਠਾਉਣ ਵਾਲੀ ਕਿਹੜੀ ਤਾਕਤ ਹੈ, ਤੈਨੂੰ ਕਿਸ ਨੇ ਬਿਠਾ ਲਿਆ। ਇਹ ਬਹੁਤ ਵੱਡਾ ਸਰਾਪ ਲੱਗਦਾ, ਐਵੇਂ ਭੁਲੇਖੇ 'ਚ ਨਾ ਰਹੋ ਜਦੋਂ ਤੱਕ ਸੰਤ ਨਹੀਂ ਬਿਠਾਲਦੇ ਇਸ ਗੱਦੀ ਤੇ। ਆਪਣੇ ਆਪ ਬੈਠਣਾ ਇਸ ਗੱਦੀ ਤੇ ਮਹਾਪਾਪ ਹੈ। ਇਹ ਤਾਂ ਰੱਬ ਦੀ ਗੱਦੀ ਹੈ, ਇਹ ਤੇ ਸੰਤ ਬਿਠਾਲਦੇ। ਕਰ ਕਿਰਪਾ ਹਰ ਨਾਮ ਦਵਾਇਓ। ਸੰਤਾਂ ਨੇ ਕਿਰਪਾ ਕਰਕੇ ਰੱਬ ਤੋਂ ਹਰ ਦਾ ਨਾਮ ਦਵਾਇਆ, ਸੰਤ ਦਵਾਉਂਦੇ ਹਨ। ਲੇਕਿਨ ਅਸੀਂ ਆਪਣੇ ਆਪ ਚੁੱਕਣ ਨੂੰ ਫਿਰਦੇ ਹਾਂ ਇਸ ਨਾਮ ਨੂੰ। ਜੇ ਚੋਰੀ ਚੁੱਕੀਏ ਨਾ, ਬਹੁਤ ਵੱਡੀ ਸਜ਼ਾ ਮਿਲਦੀ ਹੈ। ਕਰ ਕਿਰਪਾ ਹਰ ਨਾਮ ਦਵਾਇਓ, ਸਰਬ ਸੂਖ ਹਰ ਨਾਮ ਵਡਾਈ। ਕਹਿੰਦੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜੂ। ਇਹ ਤਾਂ ਕਹਿੰਦੇ ਭਾਈ ਨਾਮ ਦੀ ਵਡਿਆਈ ਹੈ, ਹਰ ਦੇ ਨਾਮ ਦੀ ਵਡਿਆਈ ਹੈ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰ ਪ੍ਰਸਾਦ ਨਾਨਕ ਮਤ ਪਾਈ। ਕਹਿੰਦੇ ਭਾਈ ਸ਼ਬਦ ਦੇ ਪ੍ਰਸਾਦ ਨਾਲ ਮੈਨੂੰ ਇਹ ਮੱਤ ਆਈ ਹੈ, ਮੈਨੂੰ ਇਹ ਅਕਲ ਆਈ ਹੈ, ਮੇਰੀ ਆਪਣੀ ਅਕਲ ਖਤਮ ਹੋ ਗਈ ਹੈ, ਸੋ ਮੱਤ ਦੀ ਪ੍ਰਾਪਤੀ ਹੋ ਗਈ, ਰੱਬ ਦੀ ਮੱਤ ਦੀ ਪ੍ਰਾਪਤੀ ਕਦੋਂ ਹੋਈ ਹੈ? ਗੁਰ ਪ੍ਰਸਾਦ, ਜਦੋਂ ਸੰਤਾਂ ਨੇ ਸ਼ਬਦ ਦਾ ਪ੍ਰਸਾਦ ਦਿੱਤਾ ਹੈ। ਗੁਰ ਪ੍ਰਸਾਦ ਨਾਨਕ ਮੱਤ ਪਾਈ। ਮੱਤ ਅਕਲ ਨੂੰ ਕਹਿੰਦੇ ਆ। ਕਹਿੰਦੇ ਮੈਨੂੰ ਅਕਲ ਆ ਗਈ, ਮੈਨੂੰ ਸੋਝੀ ਆ ਗਈ, ਮੈਨੂੰ ਦਿਖਣ ਲੱਗ ਗਿਆ ਜਦੋਂ ਸੰਤਾਂ ਨੇ ਪ੍ਰਸਾਦ ਦਿੱਤਾ। ਸੋ ਸਤਸੰਗ ਜੀ, ਆਓ ਆਪਾਂ ਵੀ ਸੰਤਾਂ ਦੇ ਕੋਲ ਚੱਲੀਏ, ਆਪਾਂ ਵੀ ਸੰਤਾਂ ਦੇ ਕੋਲੋਂ ਨਾਮ ਦੀ ਪ੍ਰਾਪਤੀ ਕਰੀਏ। ਐਵੇਂ ਧੋਖੇ 'ਚ ਨਾ ਰਹਿ ਜਾਈਏ ਕਿਤੇ, ਇਹ ਜ਼ਿੰਦਗੀ ਨਿਕਲ ਜਾਣੀ ਹੈ, ਇੱਕ ਦਿਨ ਇਹ ਜਿਹਾ ਆਉਣਾ ਹੈ, ਇਹ ਸੰਸਾਰ ਤੋਂ ਚਲੇ ਜਾਣਾ। ਸੋ ਸਤਸੰਗ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।